ਜਾ ਕੀ ਛੋਤ ਜਗਤ ਕਉ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚਾ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਤਿਗੁਰ ਕਹਿੰਦੇ ਜਾ ਕੀ ਛੋਤ, ਛੋਤ ਦਾ ਮਤਲਬ ਹੁੰਦਾ ਛੋਹਣਾ, ਸਪਰਸ਼ ਕਰਨਾ, ਕਿਸੇ ਚੀਜ਼ ਨੂੰ ਹੱਥ ਲਗਾਉਣਾ। ਜਾ ਕੀ ਛੋਤ ਜਗਤ ਕੋ ਲਾਗੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਉਸ ਸਮਾਜ ਦੇ ਵਿੱਚ ਪੈਦਾ ਹੋਇਆ ਜਿਹਨੂੰ ਨੀਚ ਆਖਿਆ ਜਾਂਦਾ ਸੀ, ਜਿਹਨੂੰ ਚਮਾਰ ਆਖਿਆ ਜਾਂਦਾ ਸੀ। ਇਹ ਜਿਹੜੇ ਲੋਕ ਸਨ ਨਾ, ਜਿਹੜੀ ਚੀਜ਼ ਨੂੰ ਹੱਥ ਲਾ ਦਿੰਦੇ ਸਨ, ਉੱਚੀਆਂ ਜਾਤਾਂ ਵਾਲੇ ਲੋਕ ਕਹਿੰਦੇ ਸੀ ਕਿ ਇਹ ਚੀਜ਼ ਭਿੱਟੀ ਗਈ, ਇਹ ਚੀਜ਼ ਅਪਵਿੱਤਰ ਹੋ ਗਈ ਹੈ, ਇਹ ਵਰਤਣ ਯੋਗ ਨਹੀਂ ਰਹੀ। ਕਹਿੰਦੇ ਜੇ ਸਾਡਾ ਪਰਛਾਵਾਂ ਵੀ ਉੱਚ ਜਾਤੀਆਂ 'ਤੇ ਪੈ ਜਾਂਦਾ ਸੀ, ਉਹ ਗੰਗਾ ਇਸ਼ਨਾਨ ਕਰਦਾ ਸੀ ਜਾ ਕੇ, ਸਾਡੇ ਤੋਂ ਪਿੱਟਿਆ ਜਾਂਦਾ ਸੀ। ਇਹ ਉਹ ਸਮਝਦੇ ਸੀ ਕਿ ਸਾਨੂੰ ਇਹਨਾਂ ਸ਼ੂਦਰਾਂ ਨੇ ਅਪਵਿੱਤਰ ਕਰ ਦਿੱਤਾ। ਇੱਥੇ ਇਹ ਗੱਲ ਸਮਝਣ ਵਾਲੀ ਹੈ, ਸ਼ੂਦਰ ਵੇਖੋ ਕਿੰਨਾ ਤਾਕਤਵਰ ਹੈ, ਇੱਕ ਗਰੀਬ ਬੰਦਾ ਦੇਖ ਕਿੰਨਾ ਤਾਕਤਵਰ ਹੈ। ਇੱਕ ਸ਼ੂਦਰ ਹੈ ਜਿਹੜਾ, ਉਹਦਾ ਜਦੋਂ ਕਿਸੇ ਦੇ ਉੱਤੇ ਪਰਛਾਵਾਂ ਪੈਂਦਾ ਉੱਚ ਜਾਤੀਏ 'ਤੇ, ਉਹਦਾ ਜੇ ਕਿਸੇ ਨੂੰ ਹੱਥ ਲੱਗ ਜੇ, ਉੱਚ ਜਾਤੀ ਵਾਲਾ ਪਿੱਟਿਆ ਜਾਂਦਾ, ਉਹ ਗੰਗਾ ਇਸ਼ਨਾਨ ਕਰਦਾ ਜਾ ਕੇ। ਪਰ ਉੱਚ ਜਾਤੀ ਵਾਲੇ 'ਚ ਇੰਨੀ ਤਾਕਤ ਨਹੀਂ ਕਿ ਸ਼ੂਦਰ ਨੂੰ ਹੱਥ ਲਾ ਦੇਵੇ ਵੀ ਸ਼ੂਦਰ ਨੂੰ ਵੀ ਆਪਦੇ ਵਰਗਾ ਉੱਚ ਜਾਤੀਆ ਬਣਾ ਦੇਵੇ। ਆਖੋ ਸਤਨਾਮ। ਇਹਦਾ ਮਤਲਬ ਪਾਰਸ ਹੈ ਨਾ ਜਿਹੜਾ, ਉਹ ਸ਼ੂਦਰ ਹੀ ਹੋਇਆ ਨਾ। ਜਿਵੇਂ ਪਾਰਸ ਮੰਨਿਆ ਗਿਆ, ਕਹਿੰਦੇ ਇੱਕ ਪੱਥਰ ਹੋਇਆ, ਜਿਹੜਾ ਵੀ ਪੱਥਰ ਨੂੰ ਕੋਈ ਵੀ ਚੀਜ਼ ਛੁਆ ਦੇਵੇ, ਨਾਲ ਲੱਗ ਜਾਵੇ, ਅਟੈਚ ਹੋ ਜਾਵੇ, ਉਹ ਪਾਰਸ ਦੇ ਨਾਲ ਜੇ ਤੁਸੀਂ ਲੋਹਾ ਲਾਓਗੇ ਉਹਨੇ ਸੋਨਾ ਬਣਾ ਦੇਣਾ, ਤਾਂਬਾ ਲਗਾਓਗੇ ਉਹਨੇ ਸੋਨਾ ਬਣਾ ਦੇਣਾ, ਤੁਸੀਂ ਕੁਝ ਵੀ ਧਾਤ ਨੂੰ ਉਹਦੇ ਨਾਲ ਲਗਾਓਗੇ ਨਾ, ਉਹਨੇ ਸੋਨਾ ਬਣਾ ਦੇਣਾ, ਗੁਰੂ ਰਵਿਦਾਸ ਮਹਾਰਾਜ ਕਹਿੰਦੇ। ਤੇ ਹੁਣ ਤੁਸੀਂ ਵੇਖੋ ਜਿਹੜਾ ਸ਼ੂਦਰ ਹੈ, ਸ਼ੂਦਰ ਪਾਰਸ ਹੀ ਹੋਇਆ ਨਾ, ਜਿਹੜਾ ਇਹਨੂੰ ਹੱਥ ਲਾ ਲੈਂਦਾ ਜਾਂ ਜਿਹੜਾ ਜਿਹਦੇ 'ਤੇ ਪਰਛਾਵਾਂ ਆ ਜਾਂਦਾ ਉਹ ਪਿੱਟਿਆ ਜਾਂਦਾ, ਇਹਨਾਂ ਦੇ ਮੁਤਾਬਕ ਪਿੱਟਿਆ ਜਾਂਦਾ, ਪਰ ਸੱਚ ਜਾਣਿਓ ਪਿੱਟਿਆ ਨਹੀਂ ਜਾਂਦਾ। ਫਿਰ ਜਿਹੜੇ ਦੂਜੇ ਲੋਕ ਨੇ ਨਾ ਉੱਚ ਜਾਤੀਏ, ਉਹ ਕਿਸੇ ਨੂੰ ਹੱਥ ਲਾ ਦੇਣ, ਉਹ ਤਾਂ ਉੱਚੀ ਜਾਤ ਦਾ ਬਣਦਾ ਨਹੀਂ ਕੋਈ। ਜੇ ਸ਼ੂਦਰ ਨੂੰ ਹੱਥ ਲਾ ਦੇਣ, ਕਦੇ ਸੁਣਿਆ ਕਿ ਉੱਚੀ ਜਾਤ ਦਾ ਹੋ ਗਿਆ? ਨਹੀਂ। ਸਤਿਗੁਰ ਕਹਿੰਦੇ ਇਹ ਪਖੰਡ ਨੇ, ਵਹਿਮ ਨੇ, ਇਹ ਜਾਣ ਕੇ ਇਹਨਾਂ ਨੇ ਸਾਨੂੰ ਨੀਚ ਆਖਿਆ, ਸ਼ੂਦਰ ਆਖਿਆ, ਚੰਡਾਲ ਆਖਿਆ। ਤੇ ਹੁਣ ਮੇਰੇ ਤੇ ਅਕਾਲ ਪੁਰਖ ਦੀ ਕਿਰਪਾ ਬਖਸ਼ਿਸ਼ ਹੋਈ ਹੈ। ਜਾ ਕੀ ਛੋਤ ਜਗਤ ਕੋ ਲਾਗੈ। ਮੰਨਿਆ ਜਾਂਦਾ ਸੀ ਕਿ ਇਹਨਾਂ ਨੀਵੀਂ ਜਾਤ ਵਾਲਿਆਂ ਦੀ, ਜਿਨ੍ਹਾਂ ਨੂੰ ਛੋਤ ਲੱਗ ਜੇ, ਛੋਹ ਹੋ ਜਾਵੇ ਜਾਂ ਸਪਰਸ਼ ਕਰ ਦੇਣ ਜਾਂ ਇਹਨਾਂ ਦਾ ਪਰਛਾਵਾਂ ਵੀ ਪੈ ਜਾਂਦਾ, ਉਹ ਨੀਵੇਂ ਹੋ ਜਾਂਦੇ ਆ। ਪਰ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੂੰ ਕਿਰਪਾ ਕੀਤੀ ਹੈ ਤਾਂ ਪਰ ਤੂੰ ਹੀ ਢਰੈ। ਢਰੈ ਦਾ ਮਤਲਬ ਹੁੰਦਾ ਢਲਦਾ ਹੈ, ਕਿਰਪਾ ਕਰਦਾ ਹੈ। ਜਿਨ੍ਹਾਂ ਦੇ ਨਾਲ ਸੰਸਾਰ ਪਿੱਟਿਆ ਜਾਂਦਾ, ਤੂੰ ਤਾਂ ਉਹਨਾਂ ਨੂੰ ਵੀ ਉੱਚੇ ਕਰ ਦਿੰਦਾ। ਆਖੋ ਸਤਨਾਮ। ਨੀਚਾ ਊਚ ਕਰੇ ਮੇਰਾ ਗੋਬਿੰਦ। ਇੱਥੇ ਕਈ ਨੀਚੋਂ ਪੜ੍ਹਦੇ ਨੇ ਹਾਹੇ ਨੂੰ ਔਂਕੜ ਦੇ ਨਾਲ। ਬੇਨਤੀ ਹੈ ਇੱਥੇ ਭਾਈ, ਹਾਹੇ ਨੂੰ ਔਂਕੜ ਨਹੀਂ ਲੱਗਿਆ, ਨੀਚੋਂ ਨਹੀਂ ਪੜ੍ਹਨਾ, ਨੀਚਾਂ ਪੜ੍ਹਨਾ।
ਤੇ ਨੀਚਾ ਊਚ ਕਰੈ ਮੇਰਾ ਗੋਬਿੰਦ। ਕੌਣ ਕਰਦਾ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਕਾਹੂ ਤੇ ਨਾ ਡਰੈ, ਉਹ ਨਹੀਂ ਕਿਸੇ ਤੋਂ ਡਰਦਾ। ਅਜੇ ਅਸੀਂ ਤਾਂ ਡਰ ਜਾਂਦੇ ਆ ਨਾ ਕਿ ਫਲਾਣੇ ਬੰਦੇ ਨੂੰ ਸਰੋਪਾ ਪਾ ਦਿੱਤਾ, ਦੂਜੇ ਨੇ ਰੁੱਸ ਜਾਣਾ, ਤੀਜੇ ਨੂੰ ਪਾ ਦਿੱਤਾ, ਪੰਜਵੇਂ ਨੇ ਰੁੱਸ ਜਾਣਾ, ਹੈ ਨਾ। ਅਜੇ ਸਾਡੇ ਮਨ ਵਿੱਚ ਡਰ ਰਹਿੰਦਾ ਕਿ ਇੱਕ ਰਿਸ਼ਤੇਦਾਰ ਨੂੰ ਬੁਲਾ ਲਿਆ, ਦੂਜੇ ਨੇ ਰੁੱਸ ਜਾਣਾ, ਤੀਜੇ ਨੂੰ ਬੁਲਾ ਲਿਆ, ਭਾਈ ਫਲਾਣਿਆਂ ਨੇ ਰੁੱਸ ਜਾਣਾ। ਸਾਨੂੰ ਡਰ ਰਹਿੰਦਾ ਕਿ ਜੇ ਕਿਸੇ ਨੂੰ ਅਸੀਂ ਸਤਿਕਾਰ ਦੇ ਦਿੱਤਾ ਫਿਰ ਦੂਜਿਆਂ ਨੇ ਰੁੱਸ ਜਾਣਾ। ਪਰ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਨੂੰ ਰੱਬ ਨੇ ਸਤਿਕਾਰ ਦੇਣਾ ਨਾ, ਉੱਚਾ ਚੁੱਕਣਾ, ਉਹਨੇ ਚੁੱਕ ਕੇ ਹੀ ਦੇਣਾ। ਰੱਬ ਨਹੀਂ ਡਰਦਾ ਕਿਸੇ ਤੋਂ। ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹਨੂੰ ਬ੍ਰਾਹਮਣਾਂ ਤੋਂ ਨਹੀਂ ਡਰ ਲੱਗਿਆ ਜਦੋਂ ਉਹਨੇ ਗੁਰੂ ਰਵਿਦਾਸ ਨੂੰ ਉੱਚਾ ਕੀਤਾ, ਜਦੋਂ ਸ਼ੋਭਾ ਫੈਲੀ ਸੀ ਗੁਰੂ ਰਵਿਦਾਸ ਮਹਾਰਾਜ ਦੀ। ਕੀ ਵਿਗਾੜ ਲੈਣਗੇ ਰੱਬ ਦਾ ਉਹ?